ਕਬਾੜ ਤੋਂ ਵੀ ਸਸਤੇ ਰੇਟ 'ਚ ਪੈ ਜੂ ਵੀਰੇ ਲੈਂਡ ਫੋਰਸ ਦਾ ਰੀਪਰ ਤੁਹਾਨੂੰ। ਲੈਂਡ ਫੋਰਸ ਦਾ ਬਿਲਕੁਲ ਨਵੇਂ ਵਰਗਾ ਰੀਪਰ ਕੁੱਲ 1,85,000 ਚ ਜੀ। ਜਗਤਜੀਤ 19-20 ਮਾਡਲ ਰੀਪਰ ਕੁੱਲ 1,68,000 ਦਾ ਜੀ, ਬਹੁਤ ਸੋਹਣਾ। 2021 ਮਾਡਲ New ਵਿਸ਼ਵਕਰਮਾ ਕੁੱਲ 1.5 ਲੱਖ ਰੁਪਈਏ ਚ ਲਿਜਾ ਸਕਦੇ ਹੋ ਜੀ, ਮੌਕਾ ਹੈ ਤੁਹਾਡੇ ਕੋਲ। ਸਭ ਤੋਂ ਵੱਡਾ ਰੀਪਰ ਲੈਣਾ ਵੀਰੇ, 66 ਇੰਚੀ ਰੀਪਰ ਵੀ ਆਪਣੇ ਕੋਲ ਮਿਲ ਜੂਗਾ। 2014-15 ਮਾਡਲ ਰਾਜਾ ਦਾ ਰੀਪਰ ਕੁੱਲ 98,000 ਚ ਲਿਜਾ ਸਕਦੇ ਹੋ। 2016 ਮਾਡਲ New ਵਿਸ਼ਵਕਰਮਾ ਕੁੱਲ 1.25 ਲੱਖ ਰੁਪਈਆਂ ਦੀ ਵੀਰੇ। ਵਿਸ਼ਵਕਰਮਾ ਦਿੜਬਾ ਬਿਲਕੁਲ ਕੋਕਾ ਮਸ਼ੀਨ ਵੀਰੇ, ਕੁੱਲ 90,000 ਰੁਪਈਆਂ ਦੀ। 19 ਮਾਡਲ ਲੈਂਡ ਫੋਰਸ ਕੁੱਲ 1.25 ਲੱਖ ਰੁਪਈਆਂ ਦੀ ਵੀਰੇ। ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਤੇ ਅੱਜ ਵੀਰੇ ਤੁਹਾਡੇ ਵਾਸਤੇ ਆਪਾਂ ਲੈ ਕੇ ਆਏ ਹਾਂ ਰੀਪਰ ਬਹੁਤ ਸਸਤੇ ਸਸਤੇ ਰੇਟਾਂ ਦੇ ਵਿੱਚ, ਤੇ ਉਸ ਤੋਂ ਬਾਅਦ ਤੁਹਾਨੂੰ ਕੰਪਿਊਟਰ ਕਰਾਹ ਦਿਖਾਵਾਂਗੇ ਵੀਰੇ, ਉਹ ਵੀ ਨਵੇਂ ਨਵੇਂ, ਪੁਰਾਣਿਆਂ ਨਾਲੋਂ ਵੀ ਸਸਤੇ ਵੀਰੇ। ਇੰਨੀ ਜ਼ਿਆਦਾ ਆਪਣੇ ਕੋਲੇ ਵੈਰਾਈਟੀ ਆਈ ਹੈ ਕੰਪਿਊਟਰ ਕਰਾਹਾਂ ਦੇ ਵਿੱਚ, ਰੀਪਰਾਂ ਦੇ ਵਿੱਚ, ਬਹੁਤ ਜੈਨੂਅਨ ਪ੍ਰਾਈਸ ਤੇ, ਬਹੁਤ ਰੇਟਾਂ 'ਤੇ ਤੁਹਾਡਾ ਬਹੁਤ ਫਾਇਦਾ ਕਰਾਂਗੇ ਵੀਰੇ। ਤੁਸੀਂ ਰੀਪਰਾਂ ਦੀ ਵੀਡੀਓ ਫੁੱਲ ਦੇਖਿਓ ਤੇ ਅੱਗੇ ਤੁਹਾਨੂੰ ਲੇਜ਼ਰਾਂ ਦੀ ਦਿਖਾਵਾਂਗੇ। ਜਿਹੜੇ ਜਿਹੜੇ ਰੇਟ ਦੱਸਾਂਗੇ, ਰੇਟ ਸੁਣਿਓ ਵੀਰੇ, ਕੀ ਕੀ ਰੇਟ ਹੋਣਗੇ, ਕੀ ਕੀ ਚੀਜ਼ ਹੋਊਗੀ। ਤੇ ਹਰੇਕ ਆਈਟਮ ਆਪਣੇ ਕੋਲ ਖੇਤੀ ਦੀ ਮਿਲ ਜਾਂਦੀ ਹੈ, ਟਰਾਲੀਆਂ ਵਗੈਰਾ, ਪਲਾਂਟਰ, ਗ੍ਰਾਈਂਡਰ, ਜੋ ਵੀ ਲੈਣਾ ਤੁਸੀਂ, ਹਰੇਕ ਆਈਟਮ ਵੀਰੇ ਆਪਣੇ ਕੋਲੇ ਮਿਲ ਜਾਂਦੀ ਹੈ। ਸੁਪਰ ਸੀਡਰ ਲੈ ਲਓ, 60-65 ਹਜ਼ਾਰ ਤੋਂ ਵੀਰੇ ਸੁਪਰ ਸੀਡਰ ਵੀ ਸਟਾਰਟ ਹੋ ਜਾਂਦੇ ਨੇ ਆਪਣੇ ਕੋਲੇ, ਠੀਕ ਹੈ ਜੀ। ਤੇ ਫੁੱਲ ਵੀਡੀਓ ਦੇ ਨਾਲ ਜਰੂਰ ਬਣੇ ਰਹੋ ਤੇ ਆਪਣੇ ਫੋਨ ਨੰਬਰ ਆਪਣੀ ਸਕਰੀਨ ਦੇ ਉੱਤੇ ਨੇ, ਪਰ ਤੁਸੀਂ ਸਾਰੀ ਫੁੱਲ ਵੀਡੀਓ, ਸਾਰਿਆਂ ਦੀ ਡਿਟੇਲ ਜਾਣ ਕੇ ਤੁਸੀਂ ਫਿਰ ਉਸ ਤੋਂ ਬਾਅਦ ਕਾਲ ਲਾਇਓ। ਜਿਹੜੀ ਵੀ ਤੁਹਾਨੂੰ ਉਹਦੇ ਵਿੱਚ ਮਤਲਬ ਚੀਜ਼ ਪਸੰਦ ਆਊਗੀ, ਤੁਸੀਂ ਉਹਦਾ ਸਕਰੀਨਸ਼ਾਟ ਵੀ ਭੇਜ ਸਕਦੇ ਹੋ ਸਾਨੂੰ। ਉਹ ਤੁਸੀਂ ਘਰੇ ਬੈਠੇ, ਤੁਹਾਡੇ ਘਰੇ ਬੈਠੇ ਵੀ ਫੋਨ ਤੇ ਵੀ ਤੁਸੀਂ ਮੰਗਵਾ ਸਕਦੇ ਹੋ, ਠੀਕ ਹੈ ਜੀ। ਤੁਸੀਂ ਸਾਨੂੰ ਕੱਲੀ ਸਾਈ ਸਾਈ ਪਾਣੀ ਹੈ, ਤੁਸੀਂ ਘਰੇ ਬੈਠੇ, ਤੁਹਾਡੇ ਰੀਪਰ ਜਦੋਂ ਘਰੇ ਪਹੁੰਚ ਗਿਆ, ਉਸ ਤੋਂ ਬਾਅਦ ਤੁਸੀਂ ਬਾਕੀ ਗੱਡੀ ਵਾਲੇ ਨੂੰ ਵੀ ਪੇਮੈਂਟ ਦੇ ਸਕਦੇ ਹੋ। 15 ਰੁਪਏ ਪਰ ਕਿਲੋਮੀਟਰ ਅਪ ਡਾਊਨ ਦਾ ਕਿਰਾਇਆ ਲੱਗਦਾ ਹੁੰਦਾ ਦੋਨੇ ਸਾਈਡ ਦਾ। ਜਿੱਥੇ ਵੀ ਤੁਸੀਂ ਬੈਠੇ ਹੋ ਉੱਥੇ ਅਸੀਂ ਭੇਜ ਦਾਂਗੇ। ਤੇ ਸਭ ਤੋਂ ਪਹਿਲਾਂ ਤੁਹਾਨੂੰ ਹੁਣ ਆਪਾਂ ਰੀਪਰਾਂ ਦੀ ਵੀਡੀਓ ਦਿਖਾਵਾਂਗੇ, ਰੀਪਰਾਂ ਦੇ ਸਾਰਿਆਂ ਦੇ ਰੇਟ ਦੱਸਾਂਗੇ। ਤੇ ਸਭ ਤੋਂ ਪਹਿਲਾਂ ਸਟਾਰਟ ਕਰੋ ਜੀ, 2024 ਮਾਡਲ ਐਗਰੀ ਜ਼ੋਨ ਦਾ, ਬਿਲਕੁਲ ਨਵੀਂ ਕੰਡੀਸ਼ਨ ਦੇ ਵਿੱਚ ਹੈ ਜੀ, ਠੀਕ ਹੈ ਜੀ। ਤੇ
ਬਹੁਤ ਨਵਾਂ ਸਾਫ ਸੁਥਰਾ, ਫਰੰਟ ਉੱਗਰ ਜੀ ਫੁੱਲ ਰੰਗ ਪਿਆ ਵੀਰੇ, ਨਵਾਂ ਲੈ ਲਓ, ਇਹ ਲੈ ਲਓ ਯਾਰ, ਕੋਈ ਵੀ ਫਰਕ ਨਹੀਂ। ਉਧਰ ਦੀ ਆ ਕੇ ਘੁੰਮ ਕੇ ਦਿਖਾ ਦਿਓ ਜੀ, ਬਹੁਤ ਸਾਫ ਸੁਥਰਾ ਰੀਪਰ ਹੈ। ਰੇਟ ਵੀਰੇ ਇਹਦਾ ਕਿੰਨਾ ਸੀਗਾ? 2,75,000 ਰੁਪਏ ਇਸ ਦਾ ਰੇਟ ਸੀਗਾ, ਪਰ ਹੁਣ ਆਪਾਂ ਤੁਹਾਨੂੰ ਕਿੰਨੇ ਦਾ ਦੇਵਾਂਗੇ ਵੀਰੇ? 2,55,000 ਦਾ। ਉਹ ਚੋਂ ਵੀ ਵੀਰੇ ਆਪਾਂ ਜਦੋਂ ਮੌਕੇ ਤੇ ਬੰਦਾ ਆਊਗਾ ਮਾਨਤਾਨ ਕਰ ਦਾਂਗੇ, 2.5 ਦਾ ਹੀ ਦੇ ਦਾਂਗੇ ਵੀਰੇ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ। 2.5 ਲੱਖ ਰੁਪਏ ਤੁਹਾਨੂੰ 24 ਮਾਡਲ ਫੁੱਲ ਸੋਹਣਾ ਰੀਪਰ ਇਹ ਪੈ ਜਾਊਗਾ। ਵੱਡੇ ਟਾਇਰ ਨੇ, ਸਟੈਪਾਂ ਦੋਨੇ ਪਈਆਂ ਨੇ ਜੀ, ਕੋਈ ਫਿੰਗਰ ਨਹੀਂ, ਕੁਝ ਨਹੀਂ ਪਾਣਾ। ਕੱਲੇ ਬਲੇਡਾਂ ਦੇ ਪਾਸੇ ਚੇਂਜ ਹੋਣਗੇ, ਕੁਝ ਥੋੜੇ ਬਹੁਤੇ ਨਵੇਂ ਪੈ ਜਾਣਗੇ ਜੀ, ਥੋੜੇ ਬਹੁਤੇ ਦੇ ਪਾਸੇ ਚੇਂਜ ਹੋ ਜਾਣਗੇ। ਬਿਲਕੁਲ ਨਵਾਂ ਰੀਪਰ 2.5 ਲੱਖ ਰੁਪਏ ਤੁਸੀਂ ਜਿਹੜਾ 3.5 ਲੱਖ ਦਾ ਰੀਪਰ ਹੈ ਉਹਨੂੰ ਤੁਸੀਂ ਜਾ ਕੇ ਨਵੇਂ ਨੂੰ ਹੀ ਚਲਾ ਸਕਦੇ ਹੋ। ਤੇ ਅੱਗੇ ਆ ਸੁਣੋ ਵੀਰੇ, 2022 ਮਾਡਲ ਲੈਂਡ ਫੋਰਸ ਦਾ, ਇਹ ਵੀ ਬਹੁਤ ਨਵੀਂ ਕੰਡੀਸ਼ਨ ਦੇ ਵਿੱਚ ਹੈ। ਟਾਇਰ ਵੱਡੇ ਨੇ, ਪੱਖੇ ਰੀਪਰ ਦੇ ਜ਼ਰੂਰ ਪੈਣਗੇ, ਬਾਕੀ ਸਾਰਾ ਓਕੇ ਹੈ, ਪੱਖੇ ਪੱਖੇ ਪੈਣਗੇ ਵੀਰੇ ਰੀਪਰ ਦੇ, ਬਾਕੀ ਬਹੁਤ ਸੋਹਣਾ ਰੀਪਰ ਹੈ। ਤੇ ਇਹ ਰੀਪਰ ਵੀਰੇ ਹੈਗਾ ਆਪਣਾ 1,85,000 ਰੁਪਏ ਦਾ, ਤੇ 1,85,000 ਰੁਪਏ ਦਾ ਰੀਪਰ ਹੈ, ਠੀਕ ਹੈ। ਤੇ ਬਲੇਡ ਬਲੂਡ ਵੀ ਇਹਦੇ ਵੀਰੇ ਦੇਖੋ, ਅੱਧੇ ਦਾ ਵੀਰੇ ਇਹ ਪਾਸੇ ਵੀ ਨਹੀਂ ਚੇਂਜ ਕਰਨ ਦੀ ਲੋੜ ਹੈਗੀ, ਪਾਸੇ ਵੀ ਇੱਧਰ ਦੰਦੇ ਹੀ ਖੜੇ ਨੇ, ਬਲੇਡ ਵੀ ਬਦਲਣ ਦੀ ਲੋੜ ਨਹੀਂ ਵੀਰੇ। ਆ ਦੇਖੋ, ਸੀਜ਼ਨ ਤੋਂ ਬਾਅਦ ਹੀ ਕਿਸੇ ਵੀਰ ਨੇ ਬਦਲੇ ਹੋਏ ਨੇ, ਠੀਕ ਹੈ ਜੀ। ਬਲੇਡ ਵੀ ਨਹੀਂ ਵੀਰੇ ਬਦਲਣ ਦੀ ਲੋੜ ਹੈਗੀ, ਇੰਨਾ ਮਤਲਬ ਸਾਫ਼ ਰੀਪਰ ਹੈ ਤੇ ਕੋਈ ਇਹਦਾ ਤੁਸੀਂ ਕੰਮ ਨਹੀਂ ਕਰਨਾ ਹੈਗਾ, ਕੁਝ ਵੀ ਨਹੀਂ ਕਰਾਉਣਾ ਹੈਗਾ, ਬਹੁਤ ਸੋਹਣਾ ਰੀਪਰ ਹੈ। ਤੇ 22 ਮਾਡਲ 1,85,000 ਦਾ ਰੇਟ ਵੀਰੇ, ਪਹਿਲਾਂ ਸੀਗਾ ਤੇ 1,99,000 ਰੁਪਿਆ, ਹੁਣ ਆਪਾਂ ਡਿਸਕਾਊਂਟ ਕਰਤਾ ਜੀ। ਤੇ ਅੱਗੇ ਆ ਗਿਆ ਜੀ ਜਗਤਜੀਤ, ਜਗਤਜੀਤ ਆ ਗਿਆ ਜੀ, 2019 ਤੇ 20 ਮਾਡਲ, ਫਰੰਟ ਔਗਰ 'ਚ ਵੀ ਰੰਗ ਪੂਰਾ ਹੀ ਪਿਆ ਵੀਰੇ। ਤੇ ਰੇਟ ਇਹਦਾ 1,68,000 ਰੁਪਿਆ, ਜਿਹੜੇ ਦਾ ਆਪਾਂ ਪਹਿਲਾਂ 78,000 ਮੰਗਦੇ ਸੀ, ਹੁਣ 1,68,000 ਰੁਪਏ ਦਾ ਰੀਪਰ ਪਊਗਾ ਜੀ। ਬਹੁਤ ਸੋਹਣਾ ਰੀਪਰ ਹੈ, ਪੂਰਾ ਘੈਂਟ ਰੀਪਰ ਹੈ। ਤੇ ਬਲੇਡ ਇਹ ਵੀ ਦੇਖੋ, ਕੁਛ ਵੀਰੇ ਪਾਸੇ ਚੇਂਜ ਹੋ ਜਾਣਗੇ, ਜਿਵੇਂ ਪਾਸੇ ਚੇਂਜ ਕਰਨੇ ਨੇ, ਤੇ ਕੁਛ ਥੋੜੇ ਬਹੁਤੇ ਨਵੇਂ ਪੈ ਜਾਣਗੇ, ਕੋਈ ਹੋਰ ਖਾਸ ਕੰਮ ਨਹੀਂ ਹੈਗਾ ਵੀਰੇ। ਪੱਖੇ ਪੁੱਖੇ ਚੈੱਕ ਕਰੋ, ਸੋਹਣੇ ਪਏ ਨੇ ਪੂਰੇ। ਤੇ ਅੱਗੇ ਆ ਵੀਰੇ ਜਮੀ ਹੈਰਾਨ ਕਰਨ ਵਾਲਾ ਰੇਟ, 2021 ਮਾਡਲ, ਠੀਕ ਹੈ ਜੀ। ਕਿੰਨੇ ਦਾ ਵੀਰੇ? ਵੱਡੇ ਟਾਇਰਾਂ ਦੇ ਵਿੱਚ ਕੁੱਲ 1.5 ਲੱਖ ਰੁਪਈਆਂ ਦੀ ਦੇ ਦਾਂਗੇ ਯਾਰ, ਕੁੱਲ 1.5 ਲੱਖ ਰੁਪਈਆਂ ਦਾ, ਠੀਕ ਹੈ ਜੀ। ਵੱਡੇ ਟਾਇਰਾਂ ਦੇ ਵਿੱਚ 2021 ਮਾਡਲ, ਕੁੱਲ 1.5 ਲੱਖ ਰੁਪਈਆਂ ਦਾ ਮੌਕਾ ਹੈ ਵੀਰੇ, ਠੀਕ ਹੈ ਜੀ। ਬਹੁਤ ਸੋਹਣਾ ਰੀਪਰ ਹੈ ਤੇ ਕੁਛ ਬਲੇਡਾਂ ਦੇ ਪਾਸੇ ਚੇਂਜ ਹੋਣਗੇ, ਕੁਛ ਨਵੇਂ ਪੈ ਜਾਣਗੇ, ਤੇ ਵਧੀਆ ਰੀਪਰ ਹੈ ਵੀਰੇ, ਤੇ ਮੌਕਾ ਹੈ ਵੀਰੇ, ਠੀਕ ਹੈ ਜੀ। ਤੇ ਚੱਕੋ ਫੋਨ ਮਾਰੋ, ਬੁੱਕ ਕਰੋ ਆਪਦਾ ਰੀਪਰ। ਤੇ ਅੱਗੇ 66 ਇੰਚੀ ਸਭ ਤੋਂ ਵੱਡਾ ਰੀਪਰ, ਠੀਕ ਹੈ ਜੀ। ਇਸ ਤੋਂ ਵੱਡਾ ਹਜੇ ਤੱਕ ਰੀਪਰ ਹੀ ਨਹੀਂ ਬਣਿਆ। ਜਿਹੜੇ ਕਿਸੇ ਵੀਰ ਨੇ ਵੱਡੇ ਨੇ, ਜਿਹੜਾ ਕਹਿੰਦਾ ਮੈਂ ਟਰਾਲੀ ਸਿਰਫ 10-12 ਮਿੰਟਾਂ 'ਚ ਹੀ ਭਰਨੀ ਹੈ, ਠੀਕ ਹੈ ਜੀ, ਉਹ ਫਿਰ ਆਹ ਰੀਪਰ ਲੈ ਜਾਓ ਵੀਰੇ। 66 ਇੰਚੀ ਕਟਰ ਦੇਖੋ ਜੀ, ਕਪੈਨ ਜਿੱਡਾ ਪਿਆ ਵੀਰੇ, ਠੀਕ ਹੈ ਜੀ। ਐ ਮੰਨ ਲਓ ਵੀਰੇ 10-12 ਮਿੰਟਾਂ 'ਚ ਟਰਾਲੀ ਫੁੱਲ ਹੈ, ਟਾਇਰ ਵੱਡੇ ਨੇ, ਠੀਕ ਹੈ ਜੀ। ਤੇ 66 ਇੰਚੀ ਡਰਮ ਦੇ ਵਿੱਚ ਹੈ, 8.5 ਫੁੱਟਾ ਕਟਰ ਹੈ। ਪੱਖੇ ਦੇਖੋ ਵੀਰੇ, ਬਿਲਕੁਲ ਨਵਾਂ ਪਿਆ ਵੀਰੇ ਸਾਰਾ ਕੁਝ ਹੀ, ਠੀਕ ਹੈ ਜੀ। 24 ਮਾਡਲ, 2024 ਮਾਡਲ, ਰੇਟ ਕਿੰਨਾ ਜੀ? 2,95,000 ਰੇਟ ਸੀਗਾ, ਹੁਣ ਆਪਾਂ ਤੁਹਾਨੂੰ ਇਹ 2,85,000 ਰੁਪਏ ਦੀ ਦੇਵਾਂਗੇ, ਠੀਕ ਹੈ ਜੀ। ਤੇ 66 ਇੰਚੀ ਰੀਪਰ ਹੈ, ਇਸ ਤੋਂ ਵੱਡਾ ਹਜੇ ਤੱਕ ਕੋਈ ਰੀਪਰ ਨਹੀਂ ਬਣਿਆ। ਤੇ ਅੱਗੇ ਦੇਖੋ ਵੀਰੇ ਰਾਜਾ ਦਾ, ਠੀਕ ਹੈ ਜੀ। ਰਾਜਾ ਦਾ ਰੀਪਰ ਆ ਗਿਆ ਜੀ। ਤੇ ਰੰਗ ਦੀ ਥੋੜੀ ਜਿਹੀ ਵੀਰੇ, ਮਤਲਬ ਰੰਗ ਰੰਗ ਜ਼ਰੂਰ ਉਤਰਿਆ ਹੈ, ਜੇ ਕਹੋ ਤਾਂ ਕਰਵਾ ਵੀ ਸਕਦੇ ਹੋ ਤੁਸੀਂ ਰੰਗ। ਤੇ ਬਾਕੀ ਰੀਪਰ ਬਹੁਤ ਵਧੀਆ ਹੈ। ਰੇਟ ਕਿੰਨਾ ਜੀ ਇਹਦਾ? 1,15,000 ਰੁਪਿਆ ਰੇਟ ਸੀਗਾ ਵੀਰੇ, ਹੁਣ ਤੁਹਾਨੂੰ ਇਹ ਕਿੰਨੇ ਦਾ ਪਊਗਾ ਜੀ? ਪੂਰੇ 1,98,000 ਦਾ ਰੀਪਰ ਪੈ ਜੂ ਵੀਰੇ, ਕੁੱਲ 98,000 ਦਾ ਰੀਪਰ ਪੈ ਜੂ। ਕੰਮ ਨਹੀਂ ਵੀਰੇ ਰੀਪਰ ਭਾਲਦਾ ਹੈਗਾ ਜੀ, ਮੇਨ ਵੱਡੀ ਗੱਲ ਇਹ ਹੈ ਇਹਦੇ ਵਿੱਚ ਕੰਮ ਫਿੰਗਰਾਂ ਫੁੰਗਰਾਂ, ਰੀਲ ਦੇ ਪੈਪ ਵਗੈਰਾ, ਬੁਸ਼ ਬਾਸ਼ ਸਾਰਾ ਕੁਝ ਲੱਗਿਆ ਹੋਇਆ ਜੀ, ਬੈਲਟਾਂ ਸ਼ੈਲਟਾਂ ਸਾਰਾ ਕੁਝ ਓਕੇ ਹੈ। ਰੰਗ ਰੰਗ ਨਾ ਦੇਖੋ ਵੀਰੇ, ਰੰਗ ਦੀ ਜ਼ਰੂਰ ਘਾਟ ਹੈ, ਪਰ ਕੰਮ ਤੁਹਾਨੂੰ 1 ਰੁਪਈਏ ਦਾ ਨਹੀਂ ਕਰਾਉਣਾ, ਠੀਕ ਹੈ ਜੀ। ਐਵੇਂ ਹੀ ਚੱਲੂਗਾ ਇਹ, ਥੋੜੀ ਇਕੱਲੇ ਬਲੇਡ ਚੇਂਜ ਹੋਣਗੇ, ਕੰਮ ਦੀ ਗਰੰਟੀ ਹੈ ਆਪਣੀ, ਠੀਕ ਹੈ ਜੀ। ਅੱਗੇ 63 ਇੰਚੀ ਫੇਰ ਆ ਗਿਆ, ਜਿਹੜੇ ਵੀਰ ਨੇ ਵੱਡਾ ਹੀ ਲੈਣਾ, Tractor 4x4 ਹੈ ਜਾਂ ਕੋਈ ਛੋਟੇ ਤੇ ਵੀ ਚਲਾ ਲਓ, ਕੋਈ ਦਿੱਕਤ ਨਹੀਂ ਹੈਗੀ। ਟਰਾਲੀ ਬਹੁਤ ਛੇਤੀ ਭਰੂਗਾ, ਥੋੜੇ ਜਿਹੇ ਪੈਸੇ ਵੱਧ ਲੱਗਦੇ ਨੇ ਵੀਰੇ, ਠੀਕ ਹੈ ਜੀ। ਸ਼ੌਂਕ ਦਾ ਕੋਈ ਮੁੱਲ ਨਹੀਂ, ਜਿਹਨੇ ਕੰਮ ਕਰਨਾ ਵੀਰੇ ਤੇ ਉਹਦੇ ਵਾਸਤੇ ਕੋਈ ਜ਼ਿਆਦਾ ਨਹੀਂ ਹੈਗੇ ਇਹ ਪੈਸੇ। ਵੱਡੇ ਟਾਇਰਾਂ ਦੇ ਵਿੱਚ ਫਰੰਟ ਔਗਰ 'ਚ ਪੂਰਾ ਰੰਗ ਪਿਆ। ਕਟਰ ਚੈੱਕ ਕਰੋ ਜੀ ਤੁਸੀਂ, ਕਟਰ ਵੀਰੇ ਐਂ ਲਾ ਲਓ ਵੀ ਜਦੋਂ ਇੱਕ ਗੇੜਾ ਦਿਆ ਕਰੂਗਾ ਨਾ, ਪਤਾ ਲੱਗ ਜਾਂਦਾ ਕਿੱਲੇ 'ਚ ਵੀ ਹਾਂ ਟਰਾਲੀ ਨੂੰ ਪਤਾ ਲੱਗਦਾ ਵੀ ਟਰਾਲੀ ਲਵੇ ਲਾਤੀ। ਤੇ ਰੇਟ ਕਿੰਨਾ ਜੀ? ਤੇ ਇਹਦਾ ਰੇਟ ਹੈਗਾ ਜੀ 2,85,000 ਰੁਪਇਆ ਰੇਟ ਸੀ, ਹੁਣ ਤੁਹਾਨੂੰ ਕੋਈ 80 ਨਹੀਂ, ਕੋਈ 75 ਨਹੀਂ, 70 ਦਾ ਰੀਪਰ ਦੇਵਾਂਗੇ। 2,70,000 ਰੁਪਈਆ ਦਾ ਰੀਪਰ ਪੈ ਜਾਊਗਾ। ਤੇ ਬਹੁਤ ਜਾਇਜ਼ ਰੇਟ ਹੈ ਵੀਰੇ, ਇਹ ਰੇਟ ਦਾ ਯਾਰ ਤੁਹਾਨੂੰ ਕਿਤੋਂ ਵੀ ਰੀਪਰ ਨਹੀਂ ਮਿਲਦਾ, ਕਿਤੋਂ ਵੀ। ਤੇ ਅੱਗੇ ਆ ਗਿਆ ਜੀ New Vishwakarma 2016 model, 2016 model reaper ਹੈ ਜੀ। ਰੇਟ ਕਿੰਨਾ? ਕੁੱਲ 1.25 ਲੱਖ ਰੁਪਈਆ, ਕੁੱਲ ਹੀ 1.25 ਲੱਖ ਰੁਪਈਆ ਵੀਰੇ। ਤੇ 16 ਮਾਡਲ ਰੀਪਰ ਹੈ ਜੀ, ਗਲਤ ਕੰਮ ਨਹੀਂ ਆਪਾਂ ਕਰਦੇ। ਪਿੱਛੇ ਵੀਰੇ 2017 ਦਾ ਸਟਿੱਕਰ ਲੱਗਿਆ ਹੋਇਆ ਇਸ ਰੀਪਰ ਤੇ, ਪਰ ਆਪਾਂ ਇਹ ਨਹੀਂ ਹੈਗਾ ਵੀ ਤੁਹਾਨੂੰ 17 ਕਹਿ ਕੇ ਦੇਵਾਂਗੇ, ਜਿਹੜਾ ਮਾਡਲ ਆਪਾਂ ਕਹਾਂਗੇ ਉਹ ਨਿਕਲੂਗਾ। ਤੇ 2016 ਤਾਂ 16 ਹੀ ਕਹਿ ਕੇ ਦੇਵਾਂਗੇ, ਗਲਤ ਕੰਮ ਨਹੀਂ ਵੀਰੇ ਕਰਦੇ, ਠੀਕ ਹੈ ਜੀ। ਤੇ ਫੁੱਲ ਗਾਰੰਟੀ ਹੋਊਗੀ, ਜਿਹੜਾ ਵੀ ਤੁਸੀਂ ਰੀਪਰ ਸਾਡੇ ਮੇਰੇ ਤੋਂ ਲੈ ਕੇ ਜਾਓਗੇ ਉਸ ਦਾ ਤੁਹਾਨੂੰ ਮਾਡਲ ਦਾ ਵੀਰੇ ਤੁਹਾਨੂੰ ਕਿਤੇ ਪੁੱਛਣ ਦੀ ਵੀ ਲੋੜ ਨਹੀਂ। ਜੇ ਤੁਹਾਨੂੰ ਕੋਈ ਮਾਡਲ 'ਚ ਹੇਰ ਫੇਰ ਨਿਕਲਿਆ, ਆਪਾਂ ਰੀਪਰ ਦੇ ਤੁਹਾਡੇ ਡਬਲ ਪੈਸੇ ਵਾਪਸ ਕਰ ਦਾਂਗੇ, ਠੀਕ ਹੈ ਜੀ। ਤੇ ਇਹ ਵੀਰੇ ਰੀਪਰ 1.25 ਲੱਖ ਰੁਪਈਆਂ ਦਾ, ਬਾਕੀ ਮੌਕੇ ਤੇ ਥੋੜਾ ਬਹੁਤਾ ਹੋਰ ਮਾਨਤਾਨ ਕਰ ਦਾਂਗੇ। ਤੇ ਕੰਮ ਕੁਮ ਰੀਪਰ ਥੋੜੀ ਭਾਲਦੇ ਵੀਰੇ। ਤੇ ਬਾਕੀ ਕਿਸੇ ਵੀ ਵੀਰ ਨੇ ਬੁੱਕ ਕਰਨਾ ਹੈ ਤਾਂ ਫੋਨ ਤੇ ਤੁਸੀਂ ਕਰਵਾ ਸਕਦੇ ਹੋ। ਤੇ ਅੱਗੇ ਆ ਗਿਆ ਜੀ ਚੈਨਰ ਬਾਡੀ ਦੇ ਵਿੱਚ, ਬਹੁਤ ਸੋਹਣਾ ਰੀਪਰ ਹੈ ਵੀ ਵੀਰੇ, ਆਪਦੇ ਮਾਡਲ ਦੇ ਹਿਸਾਬ ਨਾਲ ਬਹੁਤ ਸੋਹਣਾ ਰੀਪਰ ਹੈ। ਕੰਮ ਵੀਰੇ ਇਹ ਰੀਪਰ ਦਾ ਇੰਨਾ ਘੱਟ ਹੋਣ ਵਾਲਾ ਹੈ, ਕੋਈ ਵੀ ਕੰਮ ਨਹੀਂ, ਨਾ ਤਾਂ ਇਹਦੀ ਕੋਈ ਫਿੰਗਰ ਪੈਣੀ ਹੈ, ਠੀਕ ਹੈ ਜੀ, ਤੇ ਨਾ ਹੀ ਇਹਦੇ ਚੂਹੇ ਪੈਣੇ ਨੇ। ਆ ਦੇਖੋ ਤੁਸੀਂ ਚੂਹੇ ਚੈੱਕ ਕਰੋ, ਫਿੰਗਰਾਂ ਚੈੱਕ ਕਰੋ ਵੀਰੇ, ਸਾਰੀਆਂ ਓਕੇ ਪਈਆਂ ਨੇ ਜੀ। ਤੇ ਇਹਦੇ ਬਲੇਡ ਬਲੇਡ ਬਦਲੇ ਜਾਣਗੇ ਵੀਰੇ ਰੀਪਰ ਦੇ। ਕੰਮ ਦੇਣਾ ਵੀਰੇ ਜਿਹੜੇ ਵੀਰ ਨੇ, ਕੰਮ ਵਾਸਤੇ ਬਹੁਤ ਵਧੀਆ ਰੀਪਰ ਹੈ ਇਹ। ਇਹ ਤੁਹਾਨੂੰ ਵੀਰੇ 90,000 ਦਾ ਰੀਪਰ ਪਊਗਾ, ਜੇ ਇਸ ਰੀਪਰ ਨੂੰ ਆਪਾਂ ਕਬਾੜ 'ਚ ਵੀ ਵੇਚੀਏ ਨਾ ਵੀਰੇ ਸੀਜ਼ਨ ਲਾ ਕੇ, ਜੇ ਕਈ ਵਾਰ ਜਦੋਂ ਸੀ ਕਬਾੜ ਦਾ ਜਿਵੇਂ ਰੇਟ ਥੋੜਾ ਬਹੁਤ ਅਪ ਹੋ ਜਾਂਦਾ, ਲੱਖ ਲੱਖ ਤੋਂ ਵੀ ਬਾਹਰ ਇਹ ਕਬਾੜ 'ਚ ਵਗ ਜਾਂਦੇ ਨੇ ਵੀਰੇ, ਹੈਵੀ ਰੀਪਰ ਨੇ ਇਹ। ਪਰ ਇਹ ਤੁਹਾਨੂੰ ਅੱਜ 90,000 ਰੁਪਏ ਦਾ ਮਿਲੂਗਾ ਤੇ 90,000 ਰੁਪਏ ਦਾ ਇਹਨੂੰ ਵੀਰੇ ਜਦੋਂ ਮਰਜ਼ੀ ਤੁਸੀਂ ਕਬਾੜ 'ਚ ਵੀ ਦੇ ਸਕਦੇ ਹੋ ਸੀਜ਼ਨ ਲਾ ਕੇ। ਜਿਹੜੇ ਵੀਰ ਕਹਿੰਦੇ ਨੇ ਆਪਾਂ ਕਿਰਾਏ ਤੇ ਰੀਪਰ ਲੈਣਾ, ਕਿਰਾਏ ਤੇ ਰੀਪਰ ਦੇ ਲੈ ਲਓ, ਉਹਨਾਂ ਨਾਲੋਂ ਬਹੁਤ ਬੈਨੀਫਿਟ ਚ ਹੈ ਵੀਰੇ। ਇਹਨੂੰ ਸੀਜ਼ਨ ਲਾ ਕੇ ਬੇਸ਼ੱਕ ਦੀ ਕਬਾੜ 'ਚ ਦੇ ਦਿਓ, ਤੁਹਾਡੇ ਪੈਸੇ ਨਹੀਂ ਘਟਾਉਂਦਾ, ਠੀਕ ਹੈ ਜੀ। ਆਹ ਦੇਖੋ ਅੱਗੇ 11 12 ਮਾਡਲ ਫੇਰ ਆ ਗਿਆ ਜੀ ਵਿਸ਼ਵਕਰਮਾ ਦਾ, ਤੇ ਕੁੱਲ 95,000 ਰੁਪਏ ਰੇਟ ਹੈ, ਤੁਹਾਨੂੰ 90 ਦਾ ਪੈ ਜੂ ਵੀਰੇ। ਵਧੀਆ ਕੰਡੀਸ਼ਨ ਦੇ ਵਿੱਚ ਰੀਪਰ ਹੈ, ਠੀਕ ਹੈ ਜੀ, ਕੁੱਲ 90,000 ਦਾ ਜੀ, ਠੀਕ ਹੈ। ਜਲਦੀ ਤੋਂ ਜਲਦੀ ਮੌਕਾ ਸਾਂਭ ਲਓ ਵੀਰੇ। ਆਹ ਦੇਖੋ ਜੀ, ਬਲੇਡਾਂ ਦੀ ਕੰਡੀਸ਼ਨ ਚੈੱਕ ਕਰੋ, ਬਲੇਡਾਂ ਦਾ ਇੱਕ ਇੱਕ ਪਾਸਾ ਵੀਰੇ ਦੰਦਾ ਜਮੀ ਐਨ ਪ੍ਰੋਪਰ ਹੀ ਖੜਾ ਹੈ, ਠੀਕ ਹੈ ਜੀ। ਤੇ ਕੁੱਲ 90,000 ਰੁਪਏ ਦਾ ਚੱਕ ਲਓ ਮੌਕਾ। ਅੱਗੇ 19 ਮਾਡਲ ਵੀਰੇ, 2019 ਮਾਡਲ, 19 ਮਾਡਲ ਰੇਟ ਕਿੰਨਾ ਜੀ? ਕੁੱਲ 1.25 ਲੱਖ ਰੁਪਈਆ। ਲੈਂਡ ਫੋਰਸ ਦਾ ਬਹੁਤ ਵਧੀਆ ਸੋਹਣਾ ਰੀਪਰ ਹੈ, ਹੈਵੀ ਰੀਪਰ ਹੈ ਪੂਰਾ, ਕੁੱਲ 1.25 ਲੱਖ ਦਾ ਵੀਰੇ। ਬਾਡੀ ਲਾਈਨ ਦੇਖੋ, ਫੁੱਲ ਜਮਾ ਐ ਪਿਆ ਯਾਰ, ਕੰਚ ਵਰਗਾ ਰੀਪਰ ਹੈ। ਤੇ ਪੱਖੇ ਪੁੱਖੇ ਵੀਰੇ ਪੈਣਗੇ, ਇਕੱਲੇ ਪੱਖੇ ਪੈਣਗੇ ਜੀ, ਤੇ ਪੱਖੇ ਲਪੇਟਾਂ ਦਾ ਸ਼ਾਇਦ ਇਹਦਾ ਕੰਮ ਹੋਣ ਵਾਲਾ ਵੀਰੇ, ਗਲਤ ਗੱਲ ਆਪਾਂ ਕਹਿ ਕੇ ਨਹੀਂ ਦਿੰਦੇ, ਥੋੜਾ ਬਹੁਤਾ ਇਹਦਾ ਕੰਮ ਹੋਊਗਾ ਪੱਖੇ ਲਪੇਟਾਂ ਦਾ। ਬਾਕੀ ਰੀਪਰ ਰੀਲ ਰੂਲ ਕਨੀਓ, ਸਾਰੇ ਕਾਸੇ ਕਨੀਓ, ਫਰੰਟ ਉਗਰ ਸਾਰਾ ਕੁਝ ਓਕੇ ਹੈ, ਤੇ ਕੁੱਲ 1.25 ਲੱਖ ਦਾ। ਅੱਗੇ ਫਿਰ ਟੂਮ ਆ ਗਈ ਵੀਰੇ ਕੁੱਲ 95,000 ਰੁਪਈਆਂ ਦੀ, ਦਸ਼ਮੇਸ਼ ਦਾ ਰੀਪਰ, ਦਸ਼ਮੇਸ਼ 517, ਠੀਕ ਹੈ ਜੀ। ਕੁੱਲ 95,000 ਰੁਪਈਆਂ ਦਾ ਰੀਪਰ ਪੈ ਜਾਊਗਾ। ਕਿਸੇ ਵੀ ਵੀਰ ਨੂੰ ਚਾਹੀਦਾ, 1,05,000 ਰੁਪਈਆ ਰੇਟ ਸੀਗਾ, ਜਿਹੜਾ ਆਪਾਂ ਹੁਣ ਤੁਹਾਨੂੰ ਘਟਾ ਕੇ ਕੁੱਲ 95 ਦਾ ਦੇ ਰਹੇ ਹਾਂ, ਠੀਕ ਹੈ ਜੀ। ਤੇ ਵਧੀਆ ਰੀਪਰ ਹੈ, ਜਿਹੜੇ ਰੀਪਰ ਵੀਰ ਨੇ ਵੀਰੇ ਕੰਮ ਲੈਣਾ ਉਹਨਾਂ ਵਾਸਤੇ ਬਹੁਤ ਵਧੀਆ ਰੀਪਰ ਨੇ ਇਹ, ਬਹੁਤ ਜ਼ਿਆਦਾ ਵਧੀਆ। ਤੇ ਤੁਸੀਂ ਜਲਦੀ ਤੋਂ ਜਲਦੀ ਬੁੱਕ ਕਰੋ ਵੀਰੇ। ਤੇ ਅੱਗੇ ਆ ਗਿਆ ਵੀਰੇ, ਥੋੜੀ ਜਿਹੀ ਸੀਲਡਾਂ ਦੇ ਵਿੱਚ ਜ਼ਰੂਰ ਗਲਣਾ ਵੀਰੇ, ਬਾਕੀ ਰੀਪਰ ਇਹ ਵੀ ਬਹੁਤ ਵਧੀਆ ਬੈਲਟਾਂ ਬੁਲਟਾਂ ਦੇ ਪੱਖੋਂ, ਠੀਕ ਹੈ ਜੀ। ਸਟੈਪ ਵਗੈਰਾ ਜਿਵੇਂ ਕੰਮ ਕੁਮ ਹੋਇਆ ਹੈ ਰੀਪਰ ਦਾ ਵਧੀਆ ਪਿਛਲੇ ਸੀਜ਼ਨ, ਫਿੰਗਰ ਇੱਕ ਵੀ ਨਹੀਂ ਪੈਂਦੀ ਵੀਰੇ, ਠੀਕ ਹੈ ਜੀ। ਆ ਦੇਖੋ ਫਿੰਗਰਾਂ ਵੀਰੇ ਸਾਰੀਆਂ ਬਿਲਕੁਲ ਹੀ ਓਕੇ ਪਈਆਂ ਨੇ, ਠੀਕ ਹੈ ਜੀ। ਤੇ ਇਹ ਰੀਪਰ ਵੀਰੇ ਪਊਗਾ ਕਿੰਨੇ ਦਾ ਜੀ ਇਹ? ਇਹ ਰੀਪਰ ਵੀਰੇ 85,000 ਰੁਪਏ ਦਾ ਕੁੱਲ ਹੈ ਜੀ, ਕੁੱਲ 85 ਦਾ। ਜੇ ਵੀਰੇ ਇਹਨੂੰ ਕਬਾੜ 'ਚ ਵੀ ਦੇਣ ਲੱਗ ਜਾਓ ਨਾ ਤੁਸੀਂ, ਹੋ ਸਕਦਾ ਇਹ 90 95 ਦਾ ਹੀ ਤੁਲ ਜੇ, ਠੀਕ ਹੈ ਜੀ। ਜਦੋਂ ਥੋੜਾ ਬਹੁਤਾ ਰੇਟ ਅਪ ਹੋ ਜਾਂਦਾ ਤਾਂ ਇਹ 90 95 ਤੋਂ ਘੱਟ ਤੁਹਾਡਾ ਕਬਾੜ 'ਚ ਵੀ ਨਹੀਂ ਰਹਿੰਦਾ ਵੀਰੇ। ਤੇ ਬਹੁਤ ਸੋਹਣਾ ਰੀਪਰ ਹੈ ਕਿਸੇ ਵੀਰ ਨੇ ਕੰਮ ਲੈਣ ਵਾਸਤੇ। ਅੱਗੇ ਫੇਰ ਵੀਰੇ ਆ ਗਿਆ ਇਹ ਵੀ 90,000 ਦਾ, ਇਸ ਨੂੰ ਯਾਰ 5000 ਹੋਰ ਡਿਸਕਾਊਂਟ ਸਹੀ, 85 ਦਾ ਰੀਪਰ ਪੈ ਜੂਗਾ ਅੱਜ ਦਾ ਰੇਟ, ਠੀਕ ਹੈ ਜੀ। ਮੰਨ ਲਓ ਅੱਜ ਵੀਰੇ ਕਿੰਨੀ ਤਰੀਕ ਹੋ ਗਈ? 16 ਤਰੀਕ ਹੈ ਜੀ ਅੱਜ, 17 ਤਰੀਕ ਹੈ ਜੀ ਅੱਜ, 17 ਤਰੀਕ ਤੀਜਾ ਮਹੀਨਾ 2025, ਠੀਕ ਹੈ ਜੀ। ਤੇ ਅੱਜ ਦਾ ਇਹ ਰੇਟ ਹੈ ਵੀਰੇ, ਇਹ ਤੁਸੀਂ ਅੱਜ ਤੋਂ 10 ਦਿਨਾਂ ਦੇ ਅੰਦਰ ਅੰਦਰ ਜਿਹੜਾ ਮਰਜ਼ੀ ਤੁਸੀਂ ਰੀਪਰ ਲਿਜਾ ਸਕਦੇ ਹੋ, ਇਹੀ ਰੇਟਾਂ ਦੇ ਵਿੱਚ ਮਿਲਣਗੇ ਵੀਰੇ, ਠੀਕ ਹੈ ਜੀ। ਤੇ ਅੱਗੇ ਆ ਗਿਆ ਜੀ New ਵਿਸ਼ਵਕਰਮਾ 2020 ਮਾਡਲ, ਬਹੁਤ ਸੋਹਣਾ ਰੀਪਰ ਹੈ ਇਹ ਵੀ। ਰੇਟ ਕਿੰਨਾ ਜੀ? 1,65,000 ਰੁਪਈਏ ਦਾ ਰੀਪਰ, ਕੁੱਲ 1,65,000 ਰੁਪਈਏ ਦਾ New ਵਿਸ਼ਵਕਰਮਾ 2020 ਮਾਡਲ, ਟਾਇਰ ਟੂਰ ਸਾਰਾ ਕੁਝ ਕੰਪਲੀਟ ਮਿਲੂਗਾ। ਕੰਮ ਨਹੀਂ ਵੀਰੇ ਰੀਪਰ ਭਾਲਦਾ, ਇਹਦੇ ਕੱਲੀ ਬਲੇਡ ਚੇਂਜ ਕਰਨੇ ਨੇ, ਸਾਰਾ ਜਾਲ ਜੂਲ ਸਾਰਾ ਕੁਝ ਓਕੇ ਪਿਆ ਜੀ। ਤੇ ਅੱਗੇ ਸਵਰਾਜ ਆ ਗਿਆ ਕੁੱਲੇ 82,000 ਰੁਪਈਏ ਦਾ। ਇਹ ਰੀਪਰ ਨਾਰਥ ਦਾ ਬਣਿਆ ਹੋਇਆ ਵੀਰੇ, ਅਗਲੀ ਚਾਦਰ ਚੂਦਰ ਸਾਰਾ ਕੁਝ ਪਿਆ ਜੀ, ਨਾਰਥ ਦਾ ਬਣਿਆ ਹੋਇਆ। ਤੇ ਇਸ ਦਾ ਰੇਟ ਹੈਗਾ ਜੀ ਕੁੱਲ 82,000 ਰੁਪਏ। 17 ਮਾਡਲ ਰੀਪਰ ਹੈ ਵੀਰੇ ਇਹ, 2017 ਮਾਡਲ ਸਵਰਾਜ ਦੇ ਮਾਰ ਕੇ ਬਣਿਆ ਹੋਇਆ ਨਾਰਥ ਦਾ। ਟਾਇਰ ਦੇਖੋ ਜੀ, ਬਿਲਕੁਲ ਹੀ ਨਵਾਂ ਪਿਆ ਇਹ। ਤੇ ਇਹ ਵੀਰੇ ਰੀਪਰ ਪਊਗਾ ਜੀ ਆਪਾਂ ਨੂੰ ਕੁੱਲ 82,000 ਰੁਪਏ ਦਾ। ਤੇ ਅੱਗੇ ਵੀਰੇ ਤੁਹਾਨੂੰ ਆਪਾਂ ਦਿਖਾਈਏ ਆਪਾਂ ਟਰਾਲੀਆਂ ਟਰੂਲੀਆਂ, ਆਪਣੇ ਕੋਲੇ ਸਾਰਾ ਕੁਝ ਵੀਰੇ ਪੂਰਾ ਟੌਪ ਦਾ ਬਣਦਾ। ਜਿਵੇਂ ਟਰਾਲੀਆਂ ਚੈੱਕ ਕਰੋ, ਕਿਸੇ ਵੀਰ ਨੇ ਬਣਵਾਉਣੀ ਹੁੰਦੀ ਹੈ, ਠੀਕ ਹੈ ਜੀ। ਸਾਰੇ ਤਰ੍ਹਾਂ ਦੀ ਆਪਣੇ ਕੋਲੇ ਟਰਾਲੀਆਂ, ਕੰਪਿਊਟਰ ਕਰਾਹੇ, ਠੀਕ ਹੈ ਜੀ, ਹਰੇਕ ਆਈਟਮ ਆਪਣੇ ਕੋਲੇ ਮਿਲਦੀ ਹੈ। ਤੇ ਆਹ ਟਰਾਲੀਆਂ ਚੈੱਕ ਕਰੋ ਵੀਰੇ, ਫੁੱਲ ਹਾਈ ਕਲਾਸ ਦੇ ਵਿੱਚ ਆਪਣੇ ਕੋਲੇ ਆਈ ਟਰਾਲੀਆਂ ਬਣਦੀਆਂ ਨੇ ਪੂਰੀਆਂ ਟੌਪ ਦੀਆਂ ਜੀ, ਠੀਕ ਹੈ ਜੀ, ਕਿਸੇ ਵੀਰ ਨੇ ਬਣਵਾਉਣੀਆਂ ਹੁੰਦੀਆਂ ਨੇ। ਤੇ ਪੁਰਾਣੇ ਲੇਜ਼ਰ ਆਪਣੇ ਕੋਲੇ ਵਾਧੂ ਵੀਰੇ, ਇਹਨਾਂ ਦੀ ਵੀਡੀਓ ਆਪਾਂ ਅਲੱਗ ਤੋਂ ਪਾਵਾਂਗੇ, ਤੁਸੀਂ ਆਪਣੇ ਚੈਨਲ ਦੇ ਨਾਲ ਬਣੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹਨਾਂ ਤੁਹਾਨੂੰ ਸਭ ਦੇ ਰੇਟ ਦੱਸਾਂਗੇ, ਠੀਕ ਹੈ ਜੀ। ਜਿਵੇਂ ਨਵੇਂ ਲੇਜ਼ਰ ਨੇ ਸਾਰੇ ਤਰ੍ਹਾਂ ਦੇ ਆਪਣੇ ਕੋਲੇ ਹੈਗੇ ਨੇ, 2.25 ਲੱਖ ਰੁਪਈਏ ਤੋਂ ਸਟਾਰਟ ਹੋ ਜਾਂਦੇ ਨੇ ਆਪਣੇ ਕੋਲੇ ਨਵੇਂ ਲੇਜ਼ਰ, ਠੀਕ ਹੈ ਜੀ। 2 ਸਾਲ ਦੀ ਗਾਰੰਟੀ ਨਾਲ ਅਲਫਾ ਦਾ ਸਿਸਟਮ, ਜਿਵੇਂ ਡਾਇਮੰਡ ਦੀ ਬੱਕਟ ਹੈ ਵੀਰੇ, ਕੁੱਲ 2.25 ਲੱਖ ਰੁਪਈਏ ਦਾ, ਠੀਕ ਹੈ ਜੀ। ਤੇ ਤੁਸੀਂ ਕੋਈ ਵੀ ਲੇਜ਼ਰ ਵਗੈਰਾ ਲੈਣਾ ਹੈ।